ਬੱਬਰ ਜੀ ਅਮਰੀਕੇ ਦਾ ਉਹ ਕੁਝ ਨਾ ਕੁਝ ਕਰਨਾ ਪੈਣਾ, ਫੇਰ ਗੱਲ ਬਣਨੀ ਆ। ਕਹਿੰਦੇ ਮਨ ਤਜਰਬੇਕਾਰ ਆ, ਇਹਦਾ ਸਰੀਰ ਨਾ ਵੇਖੋ, ਛੋਟਾ ਸਰੀਰ ਆ, ਕੰਮ ਇਹਦੇ ਵੱਡੇ ਆ। ਐਨ ਦੁਨੀਆ ਦੇ ਵੱਡੇ ਮੱਲਾਂ ਨਾਲ ਕੋਈ ਕੁਸ਼ਤੀਆਂ ਹੋਈਆਂ ਸਮਰਦੀਆਂ। ਬਹੁਤ ਤਗੜੀ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ। ਕਹਿੰਦਾ ਬਾਪੂ ਦੀ ਹਵੇਲੀ ਵਿੱਚ ਸੱਤ ਮੱਝਾਂ ਬੋਲੀਆਂ, ਦਮੇ ਜਾਮੀ ਦੇਵੇ ਕੁੱਟ ਕੁੱਟ ਚੂੜੀਆਂ, ਜਦੋਂ ਲਾਈਦਾ ਮੈਦਾਨ ਵਿੱਚ ਗੇੜਾ, ਐਵੇਂ ਤੇ ਨਹੀਂ ਵੀ ਗੱਲਾਂ ਹੁੰਦੀਆਂ, ਨਾ ਬੋਲਦਾ ਸਪੀਕਰਾਂ 'ਚ ਹੁਣ ਮੇਰਾ, ਐਵੇਂ ਤੇ ਨਹੀਂ ਵੀ ਗੱਲਾਂ ਹੁੰਦੀਆਂ। ਇਹ ਗੱਲਾਂ ਐਵੇਂ ਨਹੀਂ ਹੁੰਦੀਆਂ, ਇਹ ਕਰਾਉਣੀਆਂ ਪੈਂਦੀਆਂ। ਕਹਿੰਦਾ ਗੱਲਾਂ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚ ਕੋਈ ਵੀ ਦਮ ਹੋਵੇ, ਜਿਨ੍ਹਾਂ ਨੇ ਕੋਈ ਕੰਮ ਕੀਤਾ ਹੋਵੇ, ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ। ਬਹੁਤ ਵਧੀਆ ਮੁਕਾਬਲਾ ਸਾਹਮਣੇ ਖੇਡ ਦੇ ਮੈਦਾਨ ਚੱਲਦੀ ਪਈ ਜੀ ਕੁਸ਼ਤੀ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਜੱਸ ਦੇ ਨਾਲ ਸੋਨੀ ਐਨ ਕਿਵੇਂ ਬੰਦਾ ਦਾ ਜ਼ੋਰ ਪੂਰਾ ਲੱਗਾ ਪਿਆ। ਕਹਿੰਦਾ ਮੁੜਕੋ ਮੁੜਕੀ ਹੋ ਗਿਆ, ਵੇਖੋ ਖੂਨ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਬਹੁਤ ਵਧੀਆ ਮੁਕਾਬਲਾ ਸਾਹਮਣੇ। ਬੱਲੇ ਸੋਨੀ, ਇਹ ਕੁਝ ਨਾ ਕੁਝ ਕਰਨਾ ਪੈਣਾ, ਨਹੀਂ ਤਾਂ ਪਾਣੀ ਦੇ ਸਿਰੇ ਤੇ ਲੰਘਦਾ ਜਾਂਦਾ, ਪਾਣੀ ਦੇ ਸਿਰੇ ਤੇ ਲੰਘਦਾ ਪਿਆ। ਚੱਲ ਭਲਵਾਨ, ਬੱਲੇ ਬੱਲੇ ਜੱਸ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਚ ਹੈ। ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ। ਵੇਖਾਂ ਵੀ ਕੀ ਗੱਲ ਬਣਦੀ ਕੁਸ਼ਤੀ ਦੀ। ਕਹਿੰਦਾ ਮੁੰਡਾ ਮੁੱਢ ਤੋਂ ਸ਼ੌਂਕੀ ਆ, ਰਿਸਕ ਲੈਣ ਦਾ, ਆਉਂਦਾ ਹੀ ਸਵਾਦ ਗੱਲ ਮੂੰਹ ਦੇ ਉੱਤੇ ਕਹਿਣ ਦਾ, ਤਾਂ ਤੋਂ ਕੋਰੀਆਂ ਕਰਾਰੀਆਂ ਨਹੀਂ ਜਲ ਹੋਣੀਆਂ, ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਬਾਲੇ ਸੋਨੀ, ਇਹ ਦਾਅ ਲਾਉਣਾ ਪੈਣਾ। ਧੋਬੀ ਧਾਕ ਨਕਾਲ ਸਖੀ ਕਲਾ ਜੰਗ, ਉਹ ਕੋਈ ਨਾ ਕੋਈ ਦਾਅ ਮਾਰਨਾ ਹੀ ਪੈਣਾ।
ਤੂੰ ਤੇਰਾ ਟਾਈਟਲ ਹੋ ਗਿਆ, ਤੂੰ ਜਾ।
ਵਾਹ ਵਾਹ,
ਚੱਲ ਸੋਹਣੀ, ਮਾੜਿਆ ਮਾਰ ਹੱਲਾ।
ਚੱਲ ਸੋਨੀ ਚੱਲ, ਬੱਲੇ ਜੱਸ।
ਬਹੁਤ ਵਧੀਆ ਬਈ। ਭਲਵਾਨ ਜੀ ਮਾਰੋ ਦਾਰੂ, ਕਿਉਂਕਿ ਹਨੇਰਾ ਹੋਈ ਜਾਂਦਾ ਜੀ। ਦਰਸ਼ਕ ਵੀ ਆਪਣੇ ਕੰਮ ਕਾਰ ਛੱਡ ਕੇ ਪੁੱਜੇ ਤੁਹਾਡੀ ਕੁਸ਼ਤੀ ਵੇਖਣ ਵਾਸਤੇ, ਆਰ ਪਾਰ ਕੁਸ਼ਤੀ ਦੇਖ ਜਾਣੀ ਆ। ਸੋਨੀ ਭਰਾ ਜੀ ਮਾਰੋ ਦਾਰੂ, ਚੱਲ ਜੱਸ ਮਾਰੇਗਾ ਫੇਰ ਨਿਬੇੜ ਹੋਣੇ ਆ। ਕਹਿੰਦਾ ਮੈਗੀਆਂ ਦਾ ਕਿੱਥੋਂ ਭਲਵਾਨ ਰੱਜਦੇ ਆ ਮਿੱਤਰੋ, ਉੜਦੇ ਜਹਾਜ਼ਾਂ ਦੇ ਨਹੀਂ ਰੋੜੇ ਵੱਜਦੇ। ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਜਿਹੜੀ ਮਾਵਾਂ ਦੀ ਛਾਤੀ ਚੋਂ ਮਿਲਦੀ ਦਲੇਰੀ ਤੇ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਤੇ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਆਹ ਕੌਣ ਆ? ਬੱਲੇ ਬੱਲੇ ਕਰਾਉਣ ਨੂੰ ਫਿਰਦਾ, ਬੱਲੇ ਬੱਲੇ ਕਰਾਉਣ ਨੂੰ ਫਿਰਦਾ। ਆਹ ਕੌਣ ਆ? ਮੈਨੂੰ ਲੱਗਦਾ ਉਹ ਸੋਹਣੀ ਆ, ਆਹ ਸੋਹਣੀ ਆ, ਆਹ ਸੋਹਣੀ ਆ ਜੋੜੇ ਵਾਲਾ। ਇਸ ਟਾਈਮ ਬੱਲੇ ਬੱਲੇ ਕਰਾਤੀ ਕੁਸ਼ਤੀ ਮੈਦਾਨ 'ਚ। ਅੱਜ ਦੀ ਭਾਰੀ ਕਰੀ ਕੁਸ਼ਤੀ ਜੇਤੂ SONY SEHOra। ਬਹੁਤ ਜ਼ੋਰਦਾਰ ਤਾੜੀ। ਰਾਜੂ ਭਰਾ ਜੀ ਮੁਬਾਰਕਾਂ, ਸੋਨੀ ਨੇ ਬੱਲੇ ਬੱਲੇ ਕਰਾਤੀ ਅੱਜ। ਬਹੁਤ ਬਹੁਤ ਮੁਬਾਰਕਾਂ ਭਾਜੀ। ਜਿੰਨੇ ਵੀ ਦਰਸ਼ਕ ਪੁੱਜੇ, ਪਹਿਲਵਾਨ ਵੀਰ ਪੁੱਜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਪੰਡਿਤ ਜੀ ਦੇਖਿਓ।
ਆ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸਾਊਂਡ ਵਾਲੇ ਭਰਾ ਦਾ ਧੰਨਵਾਦ, ਪਹਿਲਵਾਨ ਵੀਰਾਂ ਦਾ ਧੰਨਵਾਦ ਜੀ, ਦਰਸ਼ਕ ਵੀਰਾਂ ਦਾ ਧੰਨਵਾਦ ਹੈ ਜੀ। ਪਰ ਕੁਸ਼ਤੀ ਬਹੁਤ ਵਧੀਆ ਹੋਈ ਹੈ ਜੀ।
ਆ ਗਏ।